ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਸਾਡਾ ਚੈਨਲ Dhindsa group ਤੇ ਆਪਾਂ ਤੁਹਾਨੂੰ ਇੱਕ ਹਰਿਆਣੇ ਦੀ ਦਿਖਾਉਣੇ ਜੀਰੀ ਲਾਈ ਹੋਈ। ਅੱਜ ਤਰੀਕ ਹੈਗੀ ਪੰਜ ਪੰਜ ਦੋ ਹਜ਼ਾਰ ਚੌਵੀ। ਆਲੇ ਦਾਲੇ ਵਾਹਣ ਸਭ ਵਿਹਲੇ ਪਏ ਨੇ, ਤੁਸੀਂ ਦੇਖ ਸਕਦੇ ਹੋ। ਇੱਧਰ ਛੋਟੀ ਛੋਟੀ ਮੱਕੀ ਹੈਗੀ ਤੇ ਕਰਦੇ ਹਾਂ ਆਪਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਬਾਈ। ਆ ਆਪਾਂ ਲੰਘੇ ਜਾ ਰਹੇ ਸੀਗੇ ਅੱਜ, ਉਹ ਸੜਕ ਜਾ ਰਹੇ ਸੀਗੇ ਆਪਾਂ ਇੱਧਰ ਦੀ ਆ ਕੇ, ਤਾਂ ਕਰਕੇ ਵੀਡੀਓ ਬਣਾਈ ਆ। ਤੇ ਵੀ ਇੱਥੇ ਜੀਰੀ ਲਾਈ ਪਈ ਹੈਗੀ, ਤੁਸੀਂ ਮੰਨ ਕੇ ਚੱਲ ਦੇਖ ਸਕਦੇ ਹੋ, ਅਹ ਹੋਣਗੇ ਮੰਨ ਕੇ ਚੱਲੋ ਚਾਰ ਕਿੱਲੇ ਜੀਰੀ ਦੇ ਝੋਨੇ ਦੇ ਲਾਏ ਪਏ ਨੇ। ਇਹ ਹੁਣ ਆਪਾਂ ਨੂੰ ਆਪਾਂ ਨੂੰ ਨਹੀਂ ਤੁਹਾਨੂੰ ਇਹ ਵੀ ਦਿਖਾਉਂਦੇ ਵੀ ਆਪਾਂ ਬੀ ਕਿਹੜਾ ਲਾਇਆਗਾ ਬਾਈਆਂ ਨੇ ਤੇ ਲਾਈ ਕਿੱਧਰ ਆ ਗਈ। ਤਾਜ਼ੀ ਲਾਈ ਹੋਈ ਆ, ਪੰਜ ਅਹ ਪਰਸੋਂ ਚੌਥੇ ਦੀ ਜੀਰੀ ਲਾਈ ਹੋਈ ਆ ਇਹ। ਤੇ ਕਮਾਲ ਦੀ ਗੱਲ ਦੇਖੋ ਵੀ ਇਹ, ਤੇ ਅੱਜ ਪੰਜ ਤਰੀਕ ਹੈ, ਪੰਜਵਾਂ ਮਹੀਨਾ ਹੈ, ਜੀਰੀ ਲਾ ਵੀ ਦਿੱਤੀ। ਮੰਨ ਕੇ ਚੱਲੋ ਤੁਸੀਂ ਦੇਖ ਲਓ ਵੀ ਇੰਨੀ ਛੇਤੀ ਜੀਰੀ ਹੈ ਜਿਹੜੀ ਉਹ ਲਾਤੀ। ਪਤਾ ਨਹੀਂ ਆਪਾਂ ਨੂੰ ਕਿਹੜਾ ਬੀਜ ਹੈ, ਇਹ ਨਹੀਂ ਆਪਾਂ ਜ਼ਰੂਰ ਪੁੱਛਦੇ, ਆਪਾਂ ਡਿਟੇਲ ਜ਼ਰੂਰ ਸਾਂਝੀ ਕਰਦੇ ਸਾਰਿਆਂ ਨਾਲ।
ਆਲੇ ਦੁਆਲੇ ਕਿਤੇ ਵੀ ਕੋਈ ਵੀ ਬੰਦਾ ਨਜ਼ਰ ਨਹੀਂ ਆਉਂਦਾ ਆਪਾਂ ਨੂੰ। ਖੇਤ ਦੇਖੋ, ਕਿਤੇ ਵੀ ਕੋਈ ਬੰਦਾ ਨਜ਼ਰ ਨਹੀਂ ਆ ਰਿਹਾ।
ਜੀਰੀ ਜੀਰੀ ਲਾਈ ਪਈ ਹੈ। ਇੱਧਰ ਦੇਖੋ, ਇਹ ਤੂੜੀਆਂ ਮੇਰੇ ਉੱਪਰ ਚੱਲ ਰਹੇ ਨੇ।
ਬਿਲਕੁਲ ਖਾਸੜਾ ਉੜਿਆ ਪਿਆ ਹੈਗਾ। ਇਹ ਨਹੀਂ ਪਤਾ ਵੀ ਇਹ ਕਹੀ ਜੀ ਹੋਊਗੀ, ਇਹ ਸਮਾਂ ਦੱਸੂਗਾ।
ਠੀਕ ਹੈ ਜੀ, ਧੰਨਵਾਦ ਬਾਈ, ਦਿਖਾਉਣਾ ਸੀ।